ਈ ਮੈਂ ਸ਼ੰਮੀ ਆ ਜੀ ਤੇ ਅਸੀਂ ਮੱਲੀ ਮਾਰਕੀਟ ਦੇ ਨਿਵਾਸੀ ਆ ਇੱਥੋਂ ਦੇ ਇੱਥੇ ਕੁਝ ਕਿ ਸਮਾਚਾਰ ਪਹਿਲਾਂ ਮੈਂ ਸਮਾਨ ਲੈਣ ਜਾ ਰਿਹਾ ਤੇ ਦੁਨੀਆ ਇਕੱਠੀ ਹੋਈ ਦੀ ਮੈਂ ਆ ਕੇ ਪੁੱਛਿਆ ਕੀ ਹੋਇਆ ਤੇ ਬੱਚੇ ਕਹਿੰਦੇ ਗੋਲੀ ਚੱਲੀ ਗੋਲੀ ਇੱਧਾ ਚੱਲੀ ਕਿ ਗੋਲੀ ਇੱਧਾ ਚੱਲੀ ਕਿ ਉਹ ਇੱਕ ਬੁਟੀਕ ਬੁਟੀਕ ਦੀ ਦੁਕਾਨ ਆ ਉਹਦੇ ਸ਼ੀਸ਼ੇ ਦੇ ਵੀ ਗੋਲੀ ਦਾ ਨਿਸ਼ਾਨ ਲੱਗਾ ਦਾ ਵਾ ਤੇ ਬੱਚੇ ਸਹਿਮੇ ਦੇ ਹੀ ਨੇ ਦੁਨੀਆ ਇੰਨੀ ਸਹਿਮ ਗਈ ਦੀ ਕਿ ਡਰ ਦੇ ਮਾਰੇ ਚੀਕਾਂ ਮਾਰ ਕੇ ਭੱਜ ਗਏ ਆਪਣੇ ਸਾਹਮਣੇ ਕੋਈ ਪਤਾ ਨਹੀਂ ਕਿਉਂ ਨਹੀਂ ਹੁੰਦੇ ਪੁਲਿਸ ਵਾਲੇ ਦੱਸਣਗੇ ਡੀਵੀਆਰ ਕੈਮਰਾ ਮੁੰਡੇ ਸਾਡਾ ਵੀਰ ਸੁੱਖਾ ਵਾ ਉਹਦੇ ਕੈਮਰਾ ਲੱਗਾ ਦਾ ਵਾ ਉਹਦਾ ਕੈਮਰਾ ਵੀ ਡੀਵੀਆਰ ਸਰ ਐਸਐਚਓ ਸਾਹਿਬ ਲਿਆ ਚੱਲੇ ਆ ਤੇ ਜੋ ਵੀ ਟੈਗ ਨੇ ਲੱਗਾ ਕੀ ਹੋਇਆ ਕਿ ਲੜਾਈ ਹੋਈ ਲੜਾਈ ਜਾਂ ਪਤਾ ਇਹਦੇ ਵਿੱਚ ਕੋਈ ਪਤਾ ਕਿਸ ਨੂੰ ਕਿਉਂਕਿ ਮੇਰੇ ਅੱਖਾਂ ਸਾਹਮਣੇ ਕੁਝ ਨਹੀਂ ਹੋਇਆ ਮੈਨੂੰ ਸੁਣੇ ਚ ਆਇਆ ਇੱਥੇ ਗੋਲੀ ਚੱਲੀ ਕਿਸੇ ਦੇ ਵੱਜੀ ਵੀ ਉਨੇ ਰੱਬ ਜਾਣਦਾ ਜਾਂ ਪੁਲਿਸ ਵਾਲੇ ਮੁਲਾਜ਼ਮ ਜਾਣਦੇ ਕਿ ਕਿੱਥੋਂ ਕੀ ਹੋਇਆ ਵਾ ਪਰ ਜੋ ਵੀ ਹੋਇਆ ਬੜੀ ਮੰਦ ਭਾਗੀ ਖਬਰ ਹੋਈ ਆ ਆਏ ਤੇ ਨਹੀਂ ਯਾਰ ਬਟਾਲੇ ਸ਼ਹਿਰ ਚ ਖਬਰ ਗੋਲੀ ਤੋਂ ਗੋਲੀ ਚੱਲੀ ਰਹਿੰਦੀ ਆ ਮੇਰਾ ਨਾਮ ਰਵਿੰਦਰ ਸਿੰਘ ਪਤਾ ਨਹੀਂ ਹੈਗਾ ਕਹਿੰਦੇ ਮੈਂ ਤੇ ਕਹਿੰਦੇ ਲੈਂਚ ਟਾਈਮ ਕਰਨ ਗਿਆ ਆ ਘਰ ਤੇ ਮੈਂ ਜਦੋਂ ਗੁੜਿਆਣੇ ਫੋਨ ਕੀਤਾ ਮੈਂ ਉਦੋਂ ਆਇਆ ਜੋ ਕਹਿੰਦੇ ਬਾਹਰ ਲੜਾਈ ਹੋਣਦੀ ਆ ਇਹ ਕਿਹੜਾ ਸਲੂਨਾ ਕਿੰਨਾ ਦਾ ਇਹ ਆ ਮੇਰਾ ਸਲੂਨ ਆ ਲੇਡੀਜ਼ ਸਲੂਨ ਆ ਕੀ ਨਾਮ ਹੈ ਮੈਜਿਕ ਟੈਸ ਸਲੂਨ ਜੋ ਕੋਈ ਤੁਹਾਨੂੰ ਸਮਝ ਨਹੀਂ ਆਈ ਨਹੀਂ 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 ਭਾਜੀ ਕੋਈ ਧੁੰਗੀ ਝਮਕੀ ਨਹੀਂ ਮੈਂ ਤਾਂ ਆਪ ਡਿਲੀਵਰੀ ਪਾਈ ਦਾ ਕੰਮ ਕਰਦਾ ਨਾਲ ਫਟਾ ਕਿੰਨੇ ਕੋਈ ਨਹੀਂ ਇਹ ਨਹੀਂ ਕਿ ਪਤਾ ਹੈਗਾ ਕਿੰਨੇ ਕੋਈ ਗੱਲ ਇਹ ਵੀ ਭਾਈ ਪਤਾ ਹੈਗਾ ਮੈਂ ਤੇ ਕਾਲ ਗਈ ਮੈਂ ਫੇਰ ਆਇਆ ਫਸਟ ਟਾਈਮ ਹੀ ਹੋਇਆ ਅੱਜ ਹੁਣ ਸਹੀ ਆ ਹੁਣ ਆਈ ਹੈ ਮੈਂ ਰ ਆਇਆ ਕਿ ਜਦੋਂ ਆਏ ਉਦੋਂ ਹੁਣੇ ਆਏ ਆ ਵੀ ਚਾਹ ਲੈ ਕੇ ਆਏ ਮੈਂ ਚੱਲ ਚਾਹ ਦੁਕਾਨ ਤੇ ਪੀਣੇ ਆ ਗਿਆ ਬਸ ਤੇ ਹੁਣ ਆਣ ਕੇ ਦੇਖਦੇ ਤੇ ਗੋਲੀ ਦਿਨ ਚਾਹਣੇ ਅਗੇ ਤੇ ਸਾਨੂੰ ਟੈਲੀਫੋਨ ਕੀਤਾ ਕਿ ਪਬਲਿਕ ਦੇ ਬੰਦੇ ਨੇ ਵੀ ਇੱਥੇ ਗੋਲੀ ਚੱਲੀ ਹੈ ਜੇ ਕੋਈ ਕਲੀਅਰ ਨਹੀਂ ਹੈਗਾ ਨਾ ਕੋਈ ਮਦਈ ਆਇਆ ਹੋਆ ਸਾਹਮਣੇ ਇਹ ਕੋਈ ਗੱਲ ਸਾਹਮਣੇ ਆਉਂਦੀ ਕਿ ਮਦਈ ਬਿਆਨ ਨਾ ਕੋਨਾਂ ਤੇ ਉਸ ਤੋਂ ਨਾ ਕਰਦਾ ਕੋਈ پتہ ਲੱਗਾ ਕੋਈ ਜਖਮੀ ਵੀ ਹੈ ਕਾਉਂਟਰ ਨਹੀਂ ਅਜੇ ਅਜੇ ਕੋਈ ਅਹੋਜੀ ਗੱਲ ਪਤਾ ਨਹੀਂ ਸਾਹਮਣੇ ਕੋਈ ਨੁਕਸਾਨ ਅਜੇ ਕੋਈ ਕਲੀਅਰ ਹੀ ਨਹੀਂ ਜੀ ਅਜੇ ਤਾਂ ਸਿਰਫ ਪੁਲਿਸ ਨੂੰ ਪਤਾ ਲੱਗਾ ਵੀ ਗੋਲੀ ਚੱਲੀ ਹੈ ਪਤਾ ਨਹੀਂ ਇਹਨੂੰ ਪਤਾ ਇੱਕ ਦਿਨ ਤੋਂ ਦੋ ਦਿਨ ਕਿਹਦੇ ਹੋਣ ਹੋਲ ਕਿੰਨੇ ਮਿਲੇ ਕੁਝ ਵੀ ਨਹੀਂ ਮਿਲਿਆ ਜਿਹੜੇ ਮੁਕਤ ਕੁਕਾ ਜੀ ਜਦੋਂ ਗੋਲੀ ਚੱਲੀ ਆ ਕਿਨੇ ਚਲਾਈ ਆ ਕਿਹਦੇ ਤੇ ਲੱਗੀ ਕਿ ਹੋਰ ਕੀ ਪਤਾ ਲੱਗੂ ਯਾਰ ਤੁਸੀਂ ਕਾਰਜੇ ਤੇ ਲੈ ਲੀਓ ਖਾਣਾ ਕਰਾਉਂਗੇ ਨਹੀਂ ਡੀਵੀਆਰ ਜਿੰਦ ਨਹੀਂ ਡੀਵੀਆਰ ਤੁਸੀਂ ਲੈ ਆ ਚੁੱਕੇ ਨਹੀਂ ਨਹੀਂ ਡੀਵੀਆਰ ਨੇ ਆ ਸਰ ਆਪ ਨੇ ਡੀਵੀਆਰ ਲੈ ਆ ਸਰ ਗਲਤ ਡੀਵੀਆਰ ਦੀ ਕੁਝ ਇਹ ਹੁਣ ਆਪਰੇ ਇਹ ਨਹੀਂ ਕਿਨਾਂ ਡੀਵੀਆਰ ਦੇਖੋ ਜੀ ਅੱਗੇ ਤੇ ਸਾਨੂੰ ਕਲੀਅਰ ਹੀ ਨਹੀਂ ਕਿਹਦੇ ਤੇ ਚੱਲੀ ਗੋਲੀ ਜਿਹੜਾ ਕੋਈ ਬਿਆਨ ਲਿਖਾਉ ਉਹ ਤੁਹਾਨੂੰ ਕਾਰਵਾਈ ਕਰਾਂਗੇ ਕੋਈ ਗੱਲ ਨਹੀਂ ਜੇ ਦੋਸ਼ੀ ਜਿਹੜੀ ਦੋਸ਼ੀ ਪੈ ਜਾਣਗੇ ਉਹਨੂੰ ਪੁਲਿਸ ਅਲਰਟ ਹੈ